ਪਰਸੋਂ ਰਾਤ ਕਰੀਬਨ 9:30 ਵਜੇ ਡਾਂਗੂ ਰੋਡ ਤੇ ਉੱਤੇ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਦੋ ਗਰੁੱਪਸ ਆਪਸ ਦੇ ਵਿੱਚ ਲੜ ਪਏ ਸੀਗੇ ਐਂਡ ਉਹਦੇ ਵਿੱਚ ਇੱਕ ਬੰਦਾ ਜਿਹਦਾ ਨਾਮ ਸਨੀ ਉਰਫ ਲੰਡਾ ਸੀਗਾ, ਸਨ ਆਫ ਓਮ ਪ੍ਰਕਾਸ਼, ਉਹਦਾ ਇੱਕ ਗਰੂਸਮ ਮਰਡਰ ਹੋਇਆ। ਤਾਂ ਇਹ ਜਿਹੜਾ ਪੂਰਾ ਇਨਸੀਡੈਂਟ ਹੈ, ਉੱਥੇ ਇੱਕ ਸੀਸੀਟੀਵੀ ਕੈਮਰਾ ਲੱਗਾ ਸੀਗਾ, ਤਾਂ ਉਹਦੇ ਵਿੱਚ ਉਹ ਪੂਰਾ ਕੈਦ ਹੋਇਆ। ਉੱਥੇ ਉਹ ਸੀਸੀਟੀਵੀ ਫੁਟੇਜ ਕਲੈਕਟ ਕੀਤੀ, ਉਸ ਤੋਂ ਬਾਅਦ ਫੋਰੈਂਸਿਕ ਐਵੀਡੈਂਸਸ ਉੱਥੇ ਕਲੈਕਟ ਕਰਤੇ। ਉਸ ਤੋਂ ਬਾਅਦ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਇਹਨੂੰ ਮਾਰਿਆ ਸੀਗਾ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ and then they started a manhunt and teams ਵੱਖਰੀ ਵੱਖਰੀ ਬਣਾ ਕੇ ਅਲੱਗ-ਅਲੱਗ ਜਿੱਥੇ ਜਿੱਥੇ ਠਿਕਾਣੇ ਸਾਨੂੰ ਲੱਗ ਰਹੇ ਸੀਗੇ, ਉੱਥੇ ਭੇਜਿਆ ਐਂਡ ਉਹ ਰਾਤ, ਪੂਰੀ ਰਾਤ ਉਹ ਸਰਚ ਚੱਲਦਾ ਰਿਹਾ। ਫਿਰ ਕੱਲ I think ਸ਼ਾਮ ਨੂੰ ਉਹਦੇ ਵਿੱਚ ਕਾਮਯਾਬੀ ਮਿਲੀ, ਜਦੋਂ ਪੰਜਾਂ ਚੋਂ ਚਾਰ ਜਿਹੜੇ ਦੋਸ਼ੀ ਹੈਗੇ ਨੇ ਉਹ ਫੜੇ ਗਏ। ਬੇਸਿਕਲੀ ਦੋਨੋਂ ਪਾਸੇ ਇਹ ਆਟੋ ਡਰਾਈਵਰ ਸੀਗੇ, ਤਾਂ ਸਵਾਰੀਆਂ ਦੇ ਪਿੱਛੇ ਇਹਨਾਂ ਦਾ ਰੌਲਾ ਸੀਗਾ। ਪਹਿਲਾਂ ਵੀ ਇਹਨਾਂ ਦੀ ਤਕਰਾਰਬਾਜ਼ੀ ਹੋਈ ਸੀਗੀ, ਪਰ ਉਦੋਂ ਇਹਨਾਂ ਨੇ ਸ਼ਰਾਬ ਸ਼ਰੂਬ ਪੀਤੀ ਸੀਗੀ, ਤਾਂ ਫਿਰ ਉਹ ਜਿਹੜਾ ਕਨਫਰੰਟੇਸ਼ਨ ਉੱਥੇ ਹੋਇਆ, ਤਾਂ it eventually ਉਹ ਕਲਮੀਨੇਟਡ ਇਨਟੂ ਅ ਮਰਡਰ ਦਰਜ ਹੈ। ਐਂਡ ਇੰਟਰਸਟਿੰਗਲੀ ਜਿਹੜਾ ਬੰਦਾ ਜਿਹਦਾ ਕਤਲ ਹੋਇਆ, ਉਹਦੇ ਬਰਖਲਾਫ ਵੀ ਤਿੰਨ ਮੁਕੱਦਮੇ ਪਹਿਲਾਂ ਦੇ ਦਰਜ ਨੇ, 2009 ਦਾ, 2015 ਦਾ, 2022 ਦਾ। ਇੱਕ 307 ਦਾ ਵੀ ਉਹਦੇ ਬਰਖਲਾਫ ਪਰਚਾ ਦਰਜ ਹੈ, 306 ਔਰ ਫਿਰ 399, 402, 411। ਸੋ ਉਹਦਾ ਵੀ ਕ੍ਰਿਮੀਨਲ ਰਿਕਾਰਡ ਸੀਗਾ, the person who has been killed, but the team did an excellent work on this and within 12 hours ਇਹ ਜਿਹੜਾ ਕੇਸ ਟਰੇਸ ਹੋਇਆ ਐਂਡ ਇਹਦੇ ਵਿੱਚ ਜਿਹੜੇ ਵੈਪਨਸ ਹੈ, they have been recovered.
ਕਤਲ ਦਾ ਰੀਜ਼ਨ?
ਆਟੋ ਡਰਾਈਵਰ ਸੀਗੇ, ਸਵਾਰੀਆਂ ਦੇ ਪਿੱਛੇ ਉਹ ਉਹਨਾਂ ਦਾ ਇਸ਼ੂ ਹੋ ਗਿਆ ਸੀਗਾ, ਉਹ ਬੇਸਿਕਲੀ ਇੱਕ ਰੀਜ਼ਨ ਬਣ ਗਿਆ।
ਵੀ ਆ ਰਹੀ ਹੈ ਪਿੱਛੇ।
In investigation nothing of the sort has come to fore. ਤਾਂ ਉਹ ਬੇਸਿਕਲੀ ਆਟੋ ਡਰਾਈਵਰ ਹੀ ਸੀਗੇ, ਸਵਾਰੀਆਂ ਦਾ ਹੀ ਉਹ ਰੌਲਾ ਸੀਗਾ।